ਭਾਈ ਸਾਹਿਬ ਭਾਈ amritpal singh ਨੂੰ ਰੱਖੜੀ ਮੌਕੇ ਮਿਲਣ ਪਹੁੰਚੀ ਇੱਕ ਕੁਆਰੀ ਹਿੰਦੂ ਔਰਤ, ਰੱਖੜੀ ਬੰਨ੍ਹਣ ਪਿੱਛੇ ਲੁਕਿਆ ਹੈ ਵੱਡਾ ਭੇਤ। ਰੱਖੜੀ ਦਾ ਪਵਿੱਤਰ ਦਿਨ, ਪਰ ਜੇਲ੍ਹ 'ਚ ਬੰਦ ਭਾਈ ਸਾਹਿਬ ਭਾਈ amritpal singh ਦੇ ਕੋਲੋਂ ਜਦੋਂ ਇੱਕ ਅਣਜਾਣ ਕੁਆਰੀ ਹਿੰਦੂ ਔਰਤ ਰੱਖੜੀ ਲੈ ਕੇ ਮਿਲਣ ਆਈ ਤਾਂ ਸੁਰੱਖਿਆ ਏਜੰਸੀਆਂ ਤੋਂ ਲੈ ਕੇ ਸਿੱਖ ਸੰਗਤਾਂ ਤੱਕ ਸਭ ਹੈਰਾਨ ਰਹਿ ਗਏ। ਪਰ ਇਹ ਸਿਰਫ ਭੈਣ ਭਰਾ ਦਾ ਰਿਸ਼ਤਾ ਨਹੀਂ ਸੀ, ਇਸ ਰੱਖੜੀ ਪਿੱਛੇ ਛੁਪਿਆ ਹੋਇਆ ਸੀ ਇੱਕ ਚੌਂਕਾਉਣ ਵਾਲਾ ਰਾਜ਼। ਕੌਣ ਹੈ ਇਹ ਔਰਤ? ਇਸ ਔਰਤ ਦੀ ਪਹਿਚਾਣ ਸੁਮਨ ਸ਼੍ਰੀਵਾਸਤਵ ਦੇ ਨਾਮ ਨਾਲ ਹੋਈ ਹੈ, ਜੋ ਦਿੱਲੀ ਦੀ ਰਹਿਣ ਵਾਲੀ ਹੈ ਅਤੇ ਇੱਕ ਪ੍ਰਾਈਵੇਟ ਨਿਰੀਖਕ ਤੌਰ 'ਤੇ ਕੰਮ ਕਰਦੀ ਹੈ। ਉਸ ਨੇ ਪਹਿਲੀ ਵਾਰੀ ਨਹੀਂ ਮਿਲਣ ਦੀ ਕੋਸ਼ਿਸ਼ ਕੀਤੀ, ਪਰ ਹਰ ਵਾਰ ਉਸ ਦੀ ਅਰਜ਼ੀ ਰੱਦ ਹੋ ਜਾਂਦੀ ਸੀ। ਪਰ ਰੱਖੜੀ ਦੇ ਦਿਨ ਉਸ ਨੇ ਭੈਣ ਹੋਣ ਦੇ ਨਾਤੇ ਅਰਜ਼ੀ ਦਿੱਤੀ ਅਤੇ ਮਨਜ਼ੂਰੀ ਮਿਲ ਗਈ। ਜੇਲ੍ਹ ਦੇ ਅੰਦਰ ਕੀ ਹੋਇਆ? ਜਦੋਂ ਉਹ ਅੰਦਰ ਗਈ ਤਾਂ ਉਸ ਦੇ ਹੱਥ 'ਚ ਸਿਰਫ ਰੱਖੜੀ ਨਹੀਂ ਸੀ, ਰੱਖੜੀ ਦੇ ਨਾਲ ਬੰਨ੍ਹੀ ਇੱਕ ਛੋਟੀ ਜਿਹੀ ਚਿੱਠੀ ਸੀ, ਜਿਸ 'ਤੇ ਲਿਖਿਆ ਸੀ, ਕਿਸੇ ਵੀ ਹਾਲਾਤ ਵਿੱਚ ਗੱਲ ਬਾਹਰ ਨਹੀਂ ਆਉਣੀ ਚਾਹੀਦੀ, ਸਾਨੂੰ ਖਤਰਾ ਹੈ। ਜੇਲ੍ਹ ਅਧਿਕਾਰੀਆਂ ਨੇ ਬਾਅਦ ਵਿੱਚ ਇਹ ਚਿੱਠੀ ਪਕੜ ਲਈ, ਜਿਸ ਤੋਂ ਸ਼ੱਕ ਹੋਇਆ ਕਿ ਇਹ ਰੱਖੜੀ ਇੱਕ ਸੰਕੇਤ ਸੀ, ਨਾ ਕਿ ਸਿਰਫ ਭਾਵਨਾਤਮਕ ਭੇਟ। ਚਿੱਠੀ ਮਿਲਣ ਤੋਂ ਬਾਅਦ ਇੰਟੈਲੀਜੈਂਸ ਬਿਊਰੋ, ਅਸਾਮ ਪੁਲਿਸ ਅਤੇ NIA ਤੁਰੰਤ ਐਕਸ਼ਨ ਵਿੱਚ ਆ ਗਈ। ਇਸ ਔਰਤ ਦੀ ਪੂਰੀ ਪਿਛੋਕੜ ਖੰਗਾਲੀ ਗਈ। ਪਤਾ ਲੱਗਾ ਕਿ ਇਹ ਔਰਤ ਆਮ ਨਹੀਂ, ਬਲਕਿ ਕਿਸੇ ਵੱਡੀ ਪਟਕਥਾ ਦਾ ਹਿੱਸਾ ਹੈ। ਅਧਿਕਾਰਕ ਰਿਪੋਰਟਾਂ ਅਨੁਸਾਰ ਇਹ ਰੱਖੜੀ ਇੱਕ ਸੰਕੇਤਕ ਰਾਹੀਂ ਭੇਜੇ ਜਾਣ ਵਾਲੇ ਕੋਡ ਦਾ ਹਿੱਸਾ ਸੀ। ਇਸ ਰਾਹੀਂ ਕਿਸੇ ਵਿਅਕਤੀ ਨੂੰ ਸੰਦੇਸ਼ ਭੇਜਿਆ ਜਾਣਾ ਸੀ ਕਿ ਭਾਈ ਸਾਹਿਬ ਭਾਈ amritpal singh ਦੀ ਕਿਸੇ ਰਾਜ਼ ਨਾਲ ਜੁੜੇ ਹੋਏ ਨੇ, ਜਿਸ ਦੀ ਜਾਂਚ ਕੀਤੀ ਜਾ ਰਹੀ ਹੈ। ਭਾਈ ਸਾਹਿਬ ਭਾਈ amritpal singh ਦੀ ਸਟੇਟਮੈਂਟ ਆਈ ਸਾਹਮਣੇ। ਜਦੋਂ ਉਹਨਾਂ ਤੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਮੈਨੂੰ ਇਹ ਔਰਤ ਕੌਣ ਸੀ ਨਹੀਂ ਪਤਾ, ਪਰ ਜੇਕਰ ਰੱਖੜੀ ਲੈ ਕੇ ਆਈ ਸੀ ਤਾਂ ਉਹ ਵੀ ਰੱਬ ਦੀ ਰਜ਼ਾ ਹੋ ਸਕਦੀ ਹੈ ਅਤੇ ਰੱਖੜੀ ਬੰਨ੍ਹਣ ਵਾਲੀ ਹਰ ਇੱਕ ਕੁੜੀ ਮੇਰੀ ਭੈਣ ਹੈ। ਇਸ ਘਟਨਾ ਨੇ ਸਾਰਿਆਂ ਨੂੰ ਹਿਲਾ ਕੇ ਰੱਖ ਦਿੱਤਾ। ਲੋਕ ਸੋਚ ਰਹੇ ਨੇ ਕਿ ਇਹ ਸਿਰਫ ਇੱਕ ਦਿਲੀ ਭੈਣ ਭਰਾ ਦਾ ਪਿਆਰ ਸੀ ਜਾਂ ਇੱਕ ਚਾਲ, ਇੱਕ ਸੰਕੇਤ ਜਾਂ ਕਿਸੇ ਵੱਡੀ ਸਾਜ਼ਿਸ਼ ਦੀ ਸ਼ੁਰੂਆਤ। ਹਜੇ ਵੀ ਕੁਝ ਸਵਾਲ ਬਾਕੀ ਨੇ। ਸੁਮਨ ਰੱਖੜੀ ਲੈ ਕੇ ਕਿਉਂ ਆਈ ਅਤੇ ਭਾਈ ਸਾਹਿਬ ਭਾਈ amritpal singh ਨੂੰ ਹੀ ਕਿਉਂ ਚੁਣਿਆ ਗਿਆ? ਚਿੱਠੀ ਦੇ ਕੋਡ ਦਾ ਅਸਲ ਅਰਥ ਕੀ ਸੀ? ਕੀ ਇਹ ਕਿਸੇ ਵੱਡੀ ਗੱਲ ਦਾ ਇਸ਼ਾਰਾ ਹੈ? ਜਾਣੋ ਹੋਰ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ, ਕਿਉਂਕਿ ਕਹਾਣੀ ਹੁਣੇ ਹੀ ਖਤਮ ਨਹੀਂ ਹੋਈ। ਤਾਂ ਮੇਰੇ ਪਿਆਰੇ ਦਰਸ਼ਕੋ, ਤੁਹਾਨੂੰ ਦੱਸ ਦਈਏ ਕਿ ਇਹ ਖਬਰ ਇੱਕ ਕਲਪਨਾਤਮਕ ਖਬਰ ਹੈ ਅਤੇ ਸੋਸ਼ਲ ਮੀਡੀਆ ਤੋਂ ਲਈ ਗਈ ਜਾਣਕਾਰੀ ਤੋਂ ਇਹ ਖਬਰ ਬਣਾਈ ਗਈ ਹੈ। ਇਸ ਖਬਰ ਦਾ ਕਿਸੇ ਵੀ ਸਰਕਾਰੀ ਅਦਾਰੇ ਵੱਲੋਂ ਪੁਸ਼ਟੀਕਰਨ ਨਹੀਂ ਕਰਿਆ ਗਿਆ ਹੈ। ਤਾਂ ਮੇਰੇ ਪਿਆਰੇ ਦਰਸ਼ਕੋ, ਕਿਵੇਂ ਲੱਗੀ ਤੁਹਾਨੂੰ ਇਹ ਜਾਣਕਾਰੀ? ਉਮੀਦ ਕਰਦਾ ਹਾਂ ਕਿ ਵਧੀਆ ਲੱਗੀ ਹੋਵੇਗੀ। ਜੇਕਰ ਵਧੀਆ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਨਾਲ ਹੀ ਲੱਗੇ ਬੈਲ ਆਈਕਨ ਦੇ ਬਟਨ ਤੇ ਵੀ ਦੱਬ ਦਿਓ, ਤਾਂ ਜੋ ਆਉਣ ਵਾਲੀ ਅਪਡੇਟ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਤਾਂ ਮਿਲਦੇ ਹਾਂ ਤੁਹਾਨੂੰ ਜਲਦ ਹੀ ਇੱਦਾਂ ਦੀ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ।